ਤੇ ਕੇਪੀ ਸਾਹਿਬ ਨੂੰ ਮੈਂ ਸਲੂਟ ਕਰਦੀ ਹਾਂ, ਸ਼ਾਂਤ ਬੈਠੇ ਰਹੇ ਹੋ, ਲੇਕਿਨ ਪਾਰਟੀ ਨਹੀਂ ਬਦਲੀ।
ਜਦੋਂ ਸੀਟ ਨਹੀਂ ਮਿਲਦੀ ਨਾ, ਉਦੋਂ ਲੀਡਰ ਕਈ ਵਾਰ ਪਾਰਟੀ ਛੱਡ ਦਿੰਦੇ ਨੇ। ਤੁਹਾਨੂੰ ਵੀ ਸੀਟ ਨਹੀਂ ਮਿਲੀ, ਹੁਣ ਦੁਬਾਰਾ ਕਿਤੇ ਪ੍ਰੋਗਰਾਮ ਤਾਂ ਨਹੀਂ ਹੁਣ ਅਕਾਲੀ ਦਲ ਛੱਡ ਕੇ ਵੀ ਕਿਤੇ ਹੋਰ ਵੱਲ ਨੂੰ ਉਡਾਰੀ ਹੋਵੇ?
ਰਿਸਪੈਕਟ ਸਭ ਤੋਂ ਪਹਿਲੇ ਹੁੰਦੀ ਹੈ। ਡਿਸਰਿਸਪੈਕਟ ਜਦੋਂ ਹੋਵੇ ਇਨਸਾਨ ਦੀ ਤੇ ਇੱਕ ਲਿਮਿਟ ਹੁੰਦੀ ਹੈ। ਉਹ ਲਿਮਿਟ ਇਹਨਾਂ ਦੇ ਜਿਹੜੇ ਇੱਥੇ ਜਲੰਧਰ ਦੇ ਅਹੁਦੇਦਾਰ ਹੈ, ਉਹਨਾਂ ਨੇ ਕ੍ਰਾਸ ਕਰਤੀ ਸੀ।
ਹੂੰ ਅਹੁਦੇਦਾਰਾਂ ਦੇ ਨਾਂ ਦੱਸ ਸਕਦੇ ਹੋ? ਚੰਨੀ ਕਰਦਾ ਮਸਲੇ ਹੱਲ, ਘਰ ਘਰ ਦੇ ਵਿੱਚ ਚੱਲੀ ਗੱਲ।
ਮੈਨੂੰ ਤਾਂ ਪਹਿਲੇ ਮਸਲੇ ਦਿਖਾਓ ਕਿਹੜੇ ਹੱਲ ਕੀਤੇ ਆ ਚੰਨੀ ਸਾਹਿਬ ਨੇ। ਨਹੀਂ, ਪਹਿਲੇ ਤਾਂ ਉਹਨੂੰ ਆਪਣੇ ਮਸਲੇ ਹੱਲ ਕਰਨੇ ਚਾਹੀਦੇ ਆ, ਜਿਹੜੇ ਪੋਸਟਰ ਜਗ੍ਹਾ ਜਗ੍ਹਾ ਲੱਗਦੇ ਫਿਰ ਰਹੇ ਆ।
ਹੂੰ
ਮੈਂ ਜਲੰਧਰ ਹੀ ਰਹਿਣਾ ਹੈ, ਮੈਂ ਜਲੰਧਰੋਂ ਬਾਹਰ ਨਹੀਂ ਜਾਣਾ।
ਹੂੰ
ਚੰਨੀ ਸਾਹਿਬ, ਇਸ ਤੋਂ ਪਹਿਲੇ ਤੁਸੀਂ ਕਿੰਨਾ ਜਲੰਧਰ ਰਹੇ ਹੋ?
ਹੂੰ
ਜਲੰਧਰ 'ਚ ਆਏ ਦਿਨ ਗੋਲੀਆਂ ਚਲੀ, ਇੰਨਾ ਕੁਝ ਹੋਇਆ, ਤਾਂ ਸੁੱਤੇ ਪਏ ਸੀ ਤੁਸੀਂ।
ਹੂੰ
ਹੁਣ ਜਦੋਂ ਤੁਹਾਨੂੰ ਵੋਟ ਚਾਹੀਦੀ ਤਾਂ ਜਨਤਾ ਨੂੰ ਬੇਵਕੂਫ ਬਣਾਈ ਜਾ ਰਹੇ ਹੋ। ਉਹ ਤੋਂ ਜੋ ਕਹਿੰਦਾ ਹੁਣ ਮੇਰੀ ਭਾਂਜੀ ਹੈ, ਮੈਂ ਹੁਣ ਬਿਆਨ ਸੁਣ ਕੇ ਭਾਂਜੀ ਹੈ, ਤੇ ਭਾਂਜੀ ਦਾ ਤੂੰ ਇਹਦਾ ਖਰੋੜ ਕਰ ਰਿਹਾ ਸੀ।
ਹੂੰ ਹੂੰ
ਤੇ ਬਦਨਾਮ ਨਹੀਂ ਤੁਸੀਂ ਕੀਤੀ ਹੈ ਗੱਲਾਂ, ਔਰ ਵਿਦ ਪ੍ਰੂਫ ਹੈ, ਫੋਟੋਆਂ ਹੈਗੀਆਂ, ਤੁਹਾਡੀ ਕਰਤੂਤਾਂ ਹੈਗੀਆਂ।
ਹੂੰ
कूड़ा इतना इकट्ठा हुआ पड़ा है, गाड़ियां नहीं आ रही हैं।
ਹੂੰ
फिर कल परसों एक और वीडियो आई जिसमें वो फोन कर रहे हैं कि ये इतने लोग हैं, इनको राशन नहीं मिल रहा।
ਹੂੰ
मैं रिंकू साहब को पूछना चाहती हूँ, फॉर्मर एमपी साहब जी, जब आप एमपी थे तब आपने ऐसे काम क्यों नहीं किए? एक तरफ रिंकू जी कहते हैं कि मैं एयरपोर्ट के लिए फंड ले आया, एक तरफ वो कहते हैं कि मैं रेलवे स्टेशन के लिए फंड ले आया। किसके एमपी थे आप? आम आदमी पार्टी के। वहां आप अपनी वाहवाही कराते हैं और यहाँ पर आप कहते हैं आपको काम नहीं किया करने दे रहे हैं।
ਹੂੰ ਹੂੰ
पहले आप अपनी स्टेटमेंट्स पे खरे उतरिए। पवन कुमार टीनू जी को मैं ये देखती हूँ कि जो अपनी पार्टी का नहीं हुआ, अपनी जनता का क्या होगा। दल बदलू कई है यहाँ पे, अपने फायदे के लिए दल बदले हैं जिन्होंने जिन्होंने टिकट के साथ दल बदले हैं।
ਹੂੰ ਹੂੰ ਤੁਹਾਨੂੰ ਤੁਹਾਨੂੰ ਨਹੀਂ ਕਿਹਾ ਦਲ ਬਦਲੂ? ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਕੇਪੀ ਨੂੰ ਦੁਬਾਰਾ ਸਿਆਸਤ ਵਿੱਚ ਲੈ ਆਂਦਾ ਗਿਆ ਹੈ, ਦੁਬਾਰਾ ਉਹਨਾਂ ਨੂੰ ਰਿਵਾਈਵ ਕੀਤਾ ਗਿਆ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸਿਆਸਤ ਵਿੱਚ ਐਂਟਰੀ ਨਹੀਂ ਸੀ ਉਹਨਾਂ ਦੀ, ਪਰ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਆਣ ਕੇ ਨਾ ਸਿਰਫ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ, ਸਗੋਂ ਜਲੰਧਰ ਤੋਂ ਉਮੀਦਵਾਰ ਐਲਾਨ ਦਿੱਤਾ। ਜਲੰਧਰ ਲੋਕ ਸਭਾ ਹਲਕਾ ਹੁਣ ਮਹਿੰਦਰ ਕੇਪੀ ਸ਼੍ਰੋਮਣੀ ਅਕਾਲੀ ਦਲ ਹੇਠ ਲੜ ਰਹੇ ਨੇ। ਖੈਰ, ਇਹਨਾਂ ਮਸਲਿਆਂ ਦੇ ਵਿੱਚ ਇੱਕ ਨਾਮ ਇਹੋ ਜਿਹਾ ਉੱਭਰ ਕੇ ਸਾਹਮਣੇ ਆਉਂਦਾ ਜਿਨ੍ਹਾਂ ਦੀਆਂ ਚਰਚਾਵਾਂ ਤੇਜ਼ ਸਨ, ਜਿਨ੍ਹਾਂ ਬਾਰੇ ਗੱਲ ਚੱਲ ਰਹੀ ਸੀ ਕਿ ਉਹਨਾਂ ਨੂੰ ਇਹ ਸੀਟ ਦਿੱਤੀ ਜਾ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਂਦੇ ਨੇ, ਮੇਰੀ ਮੁਰਾਦ ਆਰਤੀ ਰਾਜਪੂਤ ਤੋਂ ਹੈ, ਔਰ ਇੱਥੇ ਆਣ ਕੇ ਉਹਨਾਂ ਦਾ ਪਾਰਟੀ ਨੂੰ ਲੈ ਕੇ ਜਿਹੜਾ ਪ੍ਰੋਗਰਾਮ ਹੈ ਉਹ ਹੌਲੀ-ਹੌਲੀ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ ਔਰ ਅੱਜ ਸਾਡੇ ਨਾਲ ਮੌਜੂਦ ਵੀ ਨੇ। ਪਰ ਸੀਟ ਐਲਾਨੀ ਜਾਣ ਤੋਂ ਬਾਅਦ ਕੀ ਸਥਿਤੀ ਹੈ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆਰਤੀ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਅਚਾਨਕ ਜੋ ਗੱਲ ਬਣਦੀ ਪਈ ਸੀ ਉਹ ਘੁੰਮ ਗਈ, ਮਹਿੰਦਰ ਕੇਪੀ ਜੀ ਨੂੰ ਸੀਟ ਮਿਲ ਗਈ, ਆਰਤੀ ਰਾਜਪੂਤ ਉਵੇਂ ਹੀ ਬੈਠੇ ਰਹਿ ਗਏ। ਕਿਵੇਂ ਦੇਖ ਰਹੇ ਹੋ ਸਿਆਸਤ ਅਚਾਨਕ ਜਿਹੜੀ ਬਦਲੀ ਹੈ?
ਦੇਖੋ, ਅਸੀਂ ਫਿਰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਪੰਜਾਬ ਦੇ ਲਈ ਆਪਾਂ ਸੋਚ ਰਹੇ ਹਾਂ, ਤੇ ਜੇ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ ਜਾਂ ਸੀਟ ਦਿੱਤੀ ਹੈ, ਤੇ ਕੁਝ ਸੋਚ ਸਮਝ ਕੇ ਦਿੱਤੀ।
ਹੂੰ ਹੂੰ
ਮੈਂ ਤੁਹਾਨੂੰ ਕੀ ਕਿਹਾ ਸੀ ਕਿ ਜਿਹੜਾ ਵੀ ਅਹੁਦੇਦਾਰ ਆਊਗਾ ਜਾਂ ਜਿਹੜਾ ਵੀ ਉਮੀਦਵਾਰ ਆਊਗਾ, ਉਹੀ ਆਊਗਾ ਜਿਹਦੇ ਨਾਲ ਆਪਾਂ ਨੂੰ ਪਤਾ ਕਿ ਯਾਰ ਆਪਣੀ ਪਾਰਟੀ ਆਪਣੀ ਅੱਗੇ ਗਰੋਥ ਕਰੂਗੀ ਜਾਂ ਜਨਤਾ ਦੇ ਹਿੱਤ ਲਈ ਕੋਈ ਲੀਡਰ ਹੈਗਾ, ਇੱਦਾਂ ਦਾ ਲੀਡਰ ਆਊਗਾ ਜਿਹੜਾ ਜਨਤਾ ਦੇ ਕੰਮ ਕਰਾ ਸਕਦਾ ਹੈ। ਤੇ ਉਹਦਾ ਉਦਾਹਰਨ, ਬਹੁਤ ਵੱਡਾ ਉਦਾਹਰਨ ਕੇਪੀ ਸਾਹਿਬ ਹੈਗੇ ਆ। ਤੇ ਕੇਪੀ ਜੀ ਆਏ, ਮੈਂ ਤਾਂ ਖੁਸ਼ ਹਾਂ ਇਸ ਚੀਜ਼ ਤੋਂ ਕਿ ਮਤਲਬ ਮੈਨੂੰ ਵੀ ਮਤਲਬ ਇੱਕ ਜੋਸ਼ ਹੈਗਾ ਕਿ ਉਹਨਾਂ ਲਈ ਮੈਂ ਪ੍ਰਚਾਰ ਕਰਨਾ ਹੈ।
ਪਰ ਇੱਕ ਇਹੋ ਜਿਹਾ ਬੰਦਾ ਜਿਹੜਾ ਕਾਫੀ ਦੇਰ ਤੋਂ ਸਿਆਸਤ ਚੋਂ ਬਾਹਰ ਹੀ ਮੰਨ ਲਈਏ, ਜੋ ਆਪ ਭਾਵੇਂ ਕੋਸ਼ਿਸ਼ ਕਰ ਰਹੇ ਸੀਗੇ ਸਿਆਸਤ 'ਚ ਆਉਣ ਦੀ, ਪਰ ਸ਼ਾਇਦ ਕਾਂਗਰਸ ਉਹਨਾਂ ਨੂੰ ਨਹੀਂ ਆਉਣ ਦੇ ਰਹੀ ਸੀ ਜਾਂ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ, ਅਚਾਨਕ ਉਸ ਬੰਦੇ ਨੂੰ ਲੈ ਕੇ ਆਉਣਾ ਜਿਹੜਾ ਚਿਹਰਾ ਸ਼ਾਇਦ ਹੁਣ ਜਲੰਧਰ ਦੇ ਲੋਕ ਭੁੱਲਣ ਲੱਗ ਗਏ ਸੀ, ਉਹ ਹੁਣ ਕੀ ਪਾਰਟੀ ਵਾਸਤੇ ਤੁਸੀਂ ਮੰਨਦੇ ਹੋ ਕਿ ਸਹੀ ਹੋਵੇਗਾ ਜਾਂ ਫਿਰ ਐਵੇਂ ਹੀ ਦਾਅ ਹੀ ਖੇਡ ਲਿਆ, ਜੂਆ ਖੇਡ ਲਿਆ ਕੋਈ?
ਕਹਿੰਦੇ ਹੀਰਾ ਭਾਵੇਂ ਕਿਸੇ ਵੀ ਕੋਨੇ 'ਚ ਪੜਾ ਹੋਵੇ ਤੇ ਜੋਹਰੀ ਜਿਹੜਾ ਸਹੀ ਸਹੀ ਜੋਹਰੀ ਹੁੰਦਾ ਨਾ, ਉਹਨੂੰ ਉਹਦੀ ਪਰਖ ਹੁੰਦੀ ਹੈ। ਤੇ ਬਸ ਜੇ ਉਹ ਸਿਆਸਤ 'ਚ ਨਹੀਂ ਸੀ, ਪਰ ਬਾਦਲ ਸਾਹਿਬ ਨੂੰ ਪਤਾ ਸੀ ਕਿ ਉਹ ਹੀਰਾ ਹੈ ਜਿਹਦੀ ਕੀਮਤ ਬਹੁਤ ਆ। ਤੇ ਮੈਂ ਇਹਨਾਂ ਦੀ ਨਾ ਮਤਲਬ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ ਤੇ ਰਿਸਪੈਕਟ ਹੈ ਕੇਪੀ ਜੀ ਲਈ ਦਿਲੋਂ। ਜਿੰਨੇ ਤੁਸੀਂ ਲੀਡਰ ਹੁਣ ਵੇਖ ਰਹੇ ਹੋ, ਪਿਛਲੇ ਸਾਲ ਮੈਂ ਕਹਿੰਦੀ ਪਿਛਲੇ ਰਾਜਨੀਤੀ ਜਦੋਂ ਆਪਾਂ ਪਿਛਲੇ ਇਲੈਕਸ਼ਨਸ ਤੋਂ ਇੱਧਰ ਤੋਂ ਉੱਧਰ ਆਪਣੇ ਫਾਇਦੇ ਲਈ ਕਰਦੇ ਆਏ ਆ, ਤੇ ਕੇਪੀ ਸਾਹਿਬ ਨੂੰ ਮੈਂ ਸਲੂਟ ਕਰਦੀ ਆ, ਸ਼ਾਂਤ ਬੈਠੇ ਰਹੇ ਹੋ ਲੇਕਿਨ ਪਾਰਟੀ ਨਹੀਂ ਬਦਲੀ। ਕੀ ਗੱਲ, ਇੰਨਾ ਵੱਡਾ ਲੀਡਰ ਜਿਹਦੇ ਨਾਲ ਪਚਾਸੀ ਤੋਂ ਨੱਬੇ ਹਜ਼ਾਰ ਵੋਟ ਹੈਗੇ, ਵੋਟਰਸ ਹੈਗੇ, ਪੱਕੀ ਵੋਟਾਂ ਹੈ, ਕਿ ਉਹਨੂੰ ਆਫਰ ਨਹੀਂ ਆਈ ਹੋਣੀ? ਆਈਆਂ ਹੋਣੀਆਂ, ਬਹੁਤ ਆਫਰ ਆਈਆਂ ਹੋਣੀਆਂ, ਪਰ ਫਿਰ ਵੀ ਉਹ ਇਮਾਨਦਾਰ ਇੱਕ ਕਾਰਜਕਰਤਾ ਹੋਣ, ਇਮਾਨਦਾਰ ਕਾਰਜਕਰਤਾ ਹੁੰਦਾ, ਉਹਦੇ ਨਾਤੇ ਉਹ ਕਾਂਗਰਸ ਦਾ ਵੇਟ ਕਰਦੇ ਰਹੇ। ਪਰ ਦੇਖੋ, ਇੱਕ ਸਮਾਂ ਆਉਂਦਾ ਹੈ ਜਿਸ ਲੀਡਰ ਨੇ ਜਨਤਾ ਲਈ ਕੰਮ ਕਰਨਾ ਹੈ ਤਾਂ ਨੈਚੁਰਲ ਹੈ ਉਹਨੇ ਇਲੈਕਸ਼ਨ ਤੋਂ ਲੜਨਾ ਹੀ ਲੜਨਾ ਹੈ। ਤਾਂ ਜਨਤਾ ਲਈ ਕੰਮ ਕਰਨਾ ਸੀ ਤੇ ਹੁਣ ਇੱਕ ਉਹਨਾਂ ਨੂੰ ਅੱਛਾ ਮੌਕਾ ਮਿਲਿਆ ਬਾਦਲ ਸਾਹਿਬ ਦੇ ਵੱਲੋਂ, ਤੇ ਉਹਨਾਂ ਨੂੰ ਲੱਗਿਆ ਜਨਤਾ ਲਈ ਆਉਣਾ ਚਾਹੀਦਾ ਸੀ, ਉਹਨਾਂ ਨੇ ਵਾਪਸੀ ਕੀਤੀ ਔਰ ਬਹੁਤ ਵਧੀਆ ਵਾਪਸੀ ਹੋਣੀ ਹੈ।
ਅੱਛਾ ਆਰਤੀ ਜੀ, ਜਦੋਂ ਸੀਟ ਨਹੀਂ ਮਿਲਦੀ ਨਾ, ਉਦੋਂ ਲੀਡਰ ਕਈ ਵਾਰ ਪਾਰਟੀ ਛੱਡ ਦਿੰਦੇ ਨੇ, ਪਾਰਟੀ ਛੱਡ ਕੇ ਹੋਰ ਕਿਤੇ ਵਗ ਜਾਂਦੇ ਨੇ। ਅੱਜ ਕੱਲ ਤਾਂ ਇਹ ਦੌਰ ਜ਼ਿਆਦਾ ਚੱਲਦਾ ਪਿਆ। ਤੁਹਾਨੂੰ ਵੀ ਸੀਟ ਨਹੀਂ ਮਿਲੀ, ਹੁਣ ਦੁਬਾਰਾ ਕਿਤੇ ਪ੍ਰੋਗਰਾਮ ਤਾਂ ਨਹੀਂ ਹੁਣ ਅਕਾਲੀ ਦਲ ਛੱਡ ਕੇ ਵੀ ਕਿਤੇ ਹੋਰ ਵੱਲ ਨੂੰ ਉਡਾਰੀ ਹੋਵੇ?
ਨਹੀਂ ਨਹੀਂ, ਅਗਰ ਐਦਾਂ ਦੀ ਗੱਲ ਹੁੰਦੀ ਤਾਂ ਮੈਂ ਤਾਂ ਹੁਣ ਤੱਕ ਦੇਖੋ ਸੀਟ ਮਿਲੇ, ਤੁਸੀਂ ਮੈਨੂੰ ਵੇਖਿਆ ਹੋਣਾ ਮੈਂ ਲੋਕ ਸਭਾ ਦੀ ਮੀਟਿੰਗ 'ਚ ਵੀ ਸੀ ਜਿਸ ਦਿਨ welcome ਕੀਤਾ ਸੀ।
ਜਾਂ ਜਾਂ ਐ ਲੱਗਿਆ ਹੋਵੇ ਕਿ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਵੀ ਯੂਜ਼ ਕਰਕੇ ਤੇ ਬਾਂਹ ਗਾਂਹ ਕਰਤਾ?
ਨਹੀਂ ਮੈਨੂੰ, because ਮੈਂ ਫਿਰ ਕਿਹਾ ਸੀ ਮੇਰੀ ਕੋਈ ਕਮਿਟਮੈਂਟ ਹੀ ਨਹੀਂ ਹੋਈ ਸੀ ਨਾ ਮੈਂ ਸੀਟ ਲਈ। ਦੇਖੋ ਅਜੇ ਮੇਰੀ ਸ਼ੁਰੂਆਤ ਹੋਈ ਹੈ ਰਾਜਨੀਤੀ 'ਚ। BJP ਦੇ ਕਿਹੜੇ ਅਹੁਦੇਦਾਰ ਹੈ, ਕਿਹੜੇ ਨੇਤਾਵਾਂ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਮੈਂ ਸੀਟ ਕਰਕੇ ਛੱਡਿਆ? ਮੈਂ ਸੀਟ ਕਰਕੇ ਨਹੀਂ ਛੱਡਿਆ ਸੀ। ਮੈਂ ਸੀਟ ਮਿਲਣ ਤੋਂ ਬਾਅਦ ਵੀ ਮੇਰੇ ਕੋਲ ਅਜੇ ਵੀ ਮੈਸੇजेस ਪਏ ਆ। ਮੈਂ ਆਪਣੇ ਸੀਨੀਅਰਸ ਨੂੰ ਕਿਹਾ ਸੀ ਕਿ ਜੇ ਪਾਰਟੀ ਨੇ ਆਪਣੇ ਦੇਸ਼ ਦੇ ਹਿੱਤ ਲਈ ਕੀਤੀ ਇਹ ਗੱਲ, I am agree with you, I am I am with you, ਆਪਾਂ ਨਾਲ ਆ ਤੁਹਾਡੇ। ਬਟ ਕੁਝ ਗੱਲਾਂ ਇਹਨਾਂ ਨੇ ਕੁਝ ਫਰਸਟ੍ਰੇਟ ਮੈਨੂੰ ਇੰਨਾ ਕਰਤਾ ਸੀ। ਮੇਰੀ ਦੇਖੋ ਰਿਸਪੈਕਟ ਸਭ ਤੋਂ ਪਹਿਲੇ ਹੁੰਦੀ ਹੈ, ਡਿਸਰਿਸਪੈਕਟ ਜਦੋਂ ਹੋਵੇ ਇਨਸਾਨ ਦੀ ਤੇ ਇੱਕ ਲਿਮਿਟ ਹੁੰਦੀ ਹੈ, ਉਹ ਲਿਮਿਟ ਇਹਨਾਂ ਦੇ ਜਿਹੜੇ ਇੱਥੇ ਜਲੰਧਰ ਦੇ ਅਹੁਦੇਦਾਰ ਹੈ ਉਹਨਾਂ ਨੇ ਕ੍ਰਾਸ ਕਰਤੀ ਸੀ।
ਅਹੁਦੇਦਾਰਾਂ ਦੇ ਨਾਂ ਦੱਸ ਸਕਦੇ ਹੋ?
ਉਹ ਉਹਨਾਂ ਨੂੰ ਖੁਦ ਹੀ ਪਤਾ ਲੱਗਿਆ ਹੋਣਾ ਜਿਨ੍ਹਾਂ ਦੇ ਬਾਰੇ ਮੈਂ ਬੋਲ ਰਹੀ ਹਾਂ।
ਨਹੀਂ, ਮੈਂ ਕਿਹਾ ਦਰਸ਼ਕ ਵੀ ਥੋੜੇ ਕਲੀਅਰ ਹੋ ਜਾਣ।
ਚਲੋ ਅਜੇ ਨਵਾਂ ਨਵਾਂ ਉਹਨਾਂ ਦਾ ਕੰਮ ਹੈਗਾ, ਵੱਧ ਜਾਣ ਦੋ। ਦਰਕ ਦਰਕਸ਼ਾਂ ਉਹਨਾਂ ਨੇ ਮਤਲਬ ਜੋ ਜਨਤਾ ਹੈਗੀ ਹੈ ਉਹਨਾਂ ਨੇ ਵੋਟ ਵੀ ਪਾਣੀ, ਕਦੀ ਉਹਨਾਂ ਨੇ ਇਲੈਕਸ਼ਨ ਵੀ ਲੜਨੇ ਆ, ਤੇ ਚਲੋ ਕਿਉਂ ਆਪਾਂ ਉਹ ਉਹਨਾਂ ਦੀ ਸੋਚ ਹੈਗੀ ਬਦਨਾਮ ਕਰਨ ਦੀ, ਮੇਰੀ ਸੋਚ ਨਹੀਂ ਹੈ।
ਅੱਛਾ ਆਰਤੀ ਜੀ, ਹੁਣ ਮੌਜੂਦਾ ਹਾਲਾਤਾਂ ਤੇ ਆਉਂਦੇ ਆ, ਮਹਿੰਦਰ ਕੇਪੀ ਖੜ ਗਏ ਨੇ, ਤੁਸੀਂ ਉਹਨਾਂ ਦੇ ਬਾਰੇ ਟਿੱਪਣੀ ਜ਼ਰੂਰ ਕੀਤੀ ਹੈ। ਕਾਂਗਰਸ ਤੇ ਆਉਣਾ ਚਾਹੁੰਦਾ ਮੈਂ। ਕਾਂਗਰਸ ਦੀ ਕਹਿੰਦੇ ਹਵਾ ਜਲੰਧਰ ਦੇ ਵਿੱਚ ਹੈਗੀ ਆ, ਚਰਨਜੀਤ ਸਿੰਘ ਚੰਨੀ ਵਾਲਾ ਜਿਹੜਾ ਉਹ ਪਿਛਲੀ ਵਾਰੀ ਨਾਰਾ ਚੱਲਿਆ ਸੀ, ਚੰਨੀ ਕਰਦਾ ਮਸਲੇ ਹੱਲ, ਘਰ ਘਰ ਦੇ ਵਿੱਚ ਚੱਲੀ ਗੱਲ। ਤੁਹਾਨੂੰ ਲੱਗਦਾ ਹੈ ਕਿ ਜਲੰਧਰ ਦੇ ਵਿੱਚ ਚੰਨੀ ਪੋਚਾ ਫੇਰ ਦੇਣਗੇ?
ਮੈਨੂੰ ਤਾਂ ਪਹਿਲਾਂ ਮਸਲੇ ਦਿਖਾਓ ਕਿਹੜੇ ਹੱਲ ਕੀਤੇ ਆ ਚੰਨੀ ਸਾਹਿਬ ਨੇ।
ਤਿੰਨ ਮਹੀਨੇ ਰਹੇ ਮੁੱਖ ਮੰਤਰੀ ਉਹ।
ਓਹੋ, ਤਿੰਨ ਮਹੀਨੇ ਚ ਕੰਮ ਕਿਹੜੇ ਕੀਤੇ ਦੱਸੋ ਪਹਿਲੇ।
ਹੂੰ
ਉਹ ਤਾਂ ਸਿਰਫ ਕਦੀ ਟੂਟੀਆਂ ਕਹਿੰਦੇ ਮੈਂ ਠੀਕ ਕਰ ਲੈਣਾ, ਮੈਂ ਸਾਈਕਲਾਂ ਠੀਕ ਕਰ ਲੈਣਾ, ਕਿਤੇ ਭੰਗੜਾ ਪਾ ਲਿਆ। ਉਹ ਕਹਿੰਦਾ ਚਲ ਤਿੰਨ ਮਹੀਨੇ ਮੈਂ ਸੀਐਮ ਰਿਹਾ ਤਾਂ ਮੈਂ ਇੰਜੋਏ ਕਰ ਲਵਾਂ। ਉਹਨਾਂ ਨੇ ਇੰਜੋਏ ਕੀਤਾ, ਜਨਤਾ ਨੇ ਕੁਝ ਨਹੀਂ ਕੀਤਾ। ਦੂਜੀ ਗੱਲ, ਇੱਕ ਗੱਲ, ਜਿੰਨੇ ਇਸ ਸਮੇਂ ਮਸਲੇ, ਪਹਿਲੇ ਤਾਂ ਉਹਨੂੰ ਆਪਣੇ ਮਸਲੇ ਹੱਲ ਕਰਨੇ ਚਾਹੀਦੇ ਆ, ਜਿਹੜੇ ਪੋਸਟਰ ਜਗ੍ਹਾ ਜਗ੍ਹਾ ਲੱਗਦੇ ਫਿਰ ਰਹੇ ਆ। ਇੱਕ ਨਾ ਬਿਆਨ ਪਿੱਛੇ ਸੁਣ ਰਹੀ ਸੀ ਚੰਨੀ ਸਾਹਿਬ ਦਾ, ਮੈਂ ਵੀਡੀਓ ਸੁਣ ਰਹੀ ਸੀ, ਉਹ ਕਹਿੰਦੇ ਮੈਂ ਜਨਤਾ ਨੂੰ ਕਹਿੰਦਾ, ਜਲੰਧਰ ਦੀ ਜਨਤਾ ਨੂੰ ਕਹਿੰਦਾ ਮੈਂ ਜਲੰਧਰ ਹੀ ਰਹਿਣਾ, ਮੈਂ ਜਲੰਧਰੋਂ ਬਾਹਰ ਨਹੀਂ ਜਾਣਾ। ਚੰਨੀ ਸਾਹਿਬ, ਇਸ ਤੋਂ ਪਹਿਲਾਂ ਤੁਸੀਂ ਕਿੰਨਾ ਜਲੰਧਰ ਰਹੇ ਹੋ? ਜਲੰਧਰ 'ਚ ਆਏ ਦਿਨ ਗੋਲੀਆਂ ਚਲੀ, ਇੰਨਾ ਕੁਝ ਹੋਇਆ, ਤਾਂ ਸੁੱਤੇ ਪਏ ਸੀ ਤੁਸੀਂ? ਹੁਣ ਜਦੋਂ ਤੁਹਾਨੂੰ ਵੋਟ ਚਾਹੀਦੀ ਤਾਂ ਜਨਤਾ ਨੂੰ ਬੇਵਕੂਫ ਬਣਾਈ ਜਾ ਰਹੇ ਹੋ। ਤਾਂ ਲੀਡਰ ਤੇ ਇਹ ਕਿਸੇ ਕੰਮ ਦੇ ਨਹੀਂ ਹੈ। ਅੱਗੇ ਜਨਤਾ ਜਨਾਰਦਨ ਹੈ, ਜਨਤਾ ਨੂੰ ਪਤਾ ਹੀ ਹੈ ਕਿੰਨੂੰ ਵੋਟ ਪਾਣੀ ਕਿੰਨੂੰ ਨਹੀਂ।
ਅੱਛਾ, ਉਹ ਹੁਣ ਉਹਨਾਂ ਪੋਸਟਰਸ ਦੀ ਵੀ ਗੱਲ ਕਰ ਲੈਂਦੇ, ਕਾਫੀ ਰੌਲਾ ਚੱਲਿਆ ਚਰਨਜੀਤ ਸਿੰਘ ਚੰਨੀ ਦਾ, ਕਹਿੰਦੇ ਦੋ ਹਜ਼ਾਰ ਅਠਾਰਾਂ ਦਾ ਇੱਕ ਕੇਸ ਵੀ ਬੋਲਦਾ, ਆਈਏਐਸ ਅਫਸਰ ਨੂੰ ਅਸ਼ਲੀਲ ਮੈਸੇजेस ਕਹਿੰਦੇ ਭੇਜਦੇ ਸੀਗੇ, ਉਹਨਾਂ ਦੇ ਉੱਤੇ ਬਹੁਤ ਟਿੱਪਣੀ ਹੋ ਰਹੀ ਹੈ, ਕਹਿੰਦੇ ਇਹੋ ਜਿਹਾ ਲੀਡਰ ਉਮੀਦਵਾਰ ਉਤਾਰਿਆ ਗਿਆ, ਤੁਸੀਂ ਕੀ ਸਮਝਦੇ ਹੋ?
ਦੇਖੋ, ਜੇ ਚਰਚੇ ਉਦੋਂ ਹੀ ਹੁੰਦੇ ਜੋ ਸੱਚਾਈ ਹੁੰਦੀ ਹੈ, ਚਰਚੇ ਹਵਾ 'ਚ ਨਹੀਂ ਆਉਂਦੇ। ਤੇ ਗੱਲ ਕਿਤੇ ਨਾ ਕਿਤੇ ਸੱਚ ਹੈ। ਔਰ ਇੱਕ ਲੇਡੀ, ਬੀਇੰਗ ਅ ਲੇਡੀ, ਜਿਹੜੀ ਉਹ ਆਈਏਐਸ ਆਫੀਸਰ ਅਗਰ ਇਹ ਗੱਲ ਕਰ ਰਹੀ ਹੈ, ਦੇਖੋ ਲੇਡੀ ਨੂੰ ਆਪਣੀ ਇੱਜ਼ਤ ਸਭ ਤੋਂ ਜ਼ਿਆਦਾ ਪਿਆਰੀ ਹੁੰਦੀ ਹੈ, ਕਿਉਂਕਿ ਆਪਾਂ ਨੂੰ ਸਮਾਜ ਨੂੰ ਬਹੁਤ ਤਰੀਕੇ ਨਾਲ ਬੜਾ ਕੁਝ ਵੇਖਣਾ ਪੈਂਦਾ ਹੈ। ਸਾਡੇ ਨਾਲ ਤਾਂ ਕਈ ਵਾਰੀ ਜੇ ਸਾਡੇ ਉੱਤੇ ਕੋਈ ਇਲਜ਼ਾਮ ਲੱਗਦਾ ਜਾਂ ਆਪਾਂ ਕਿਸੇ ਨੂੰ ਕਹੀਏ ਕਿ ਸਾਡੇ ਨਾਲ ਇਹ ਚੀਜ਼ ਹੋਈ ਹੈ, ਤੇ ਸਾਡੇ ਮਾਇਕੇ ਵਾਲੇ ਵੀ ਸਾਥ ਨਹੀਂ ਦਿੰਦੇ। ਤਾਂ ਉਸ ਲੇਡੀ ਨੇ ਜੇ ਇਲਜ਼ਾਮ ਲਾਇਆ ਸੱਚ ਹੈ, ਕਿਉਂਕਿ ਮੈਂ ਇੱਕ ਬੀਇੰਗ ਅ ਲੇਡੀ ਬੋਲ ਸਕਦੀ ਹਾਂ। ਤੇ ਜਿਹੜਾ ਪਰਸਨ ਮਤਲਬ ਹਰ ਕਿਸੇ ਦੇ ਨਾਲ ਇੱਕ ਫੋਟੋ 'ਚ ਕਹਿੰਦਾ ਹੁਣ ਮੇਰੀ ਭਾਂਜੀ ਹੈ, ਮੈਂ ਹੁਣ ਬਿਆਨ ਸੁਣ ਕੇ ਭਾਂਜੀ ਹੈ, ਤੇ ਭਾਂਜੀ ਦਾ ਤੂੰ ਇਹਦਾ ਖਰੋ ਕਰ ਰਿਹਾ ਸੀ, ਕੀ ਕਰ ਰਿਹਾ ਸੀ, ਖਾਰਿਜ ਕਰ ਰਿਹਾ ਸੀ? ਇੱਕ ਪਬਲਿਕ ਪਲੇਸ 'ਚ ਜਾ ਕੇ ਤੁਸੀਂ ਇੰਨੀ ਟੁੱਚੀ ਹਰਕਤਾਂ ਕਰ ਸਕਦੇ ਹੋ, ਤੁਸੀਂ ਕੀ ਆਵਾਜ਼ ਉਠਾਣੀ? ਕੱਲ ਨੂੰ ਮਹਿਲਾ ਦੇ ਉੱਤੇ ਅਤਿਆਚਾਰ ਹੋਣਾ, ਤੁਸੀਂ ਆਵਾਜ਼ ਕਿੱਥੋਂ ਉਠਾ ਲੈਣੀ ਹੈ, ਕਿੱਥੋਂ ਉਠਾ ਲੈਣੀ? ਤੇ ਐਦਾਂ ਦੇ ਲੀਡਰ ਨਾਲ ਤਾਂ ਹੁਣ ਬਹਿਸ਼ਕਾਰ ਕਰੋ, ਖਤਮ ਕਰੋ, ਵਧੀਆ ਲੀਡਰ ਲੈ ਕੇ ਆਓ, ਚੰਗੇ ਲੀਡਰ ਲੈ ਕੇ ਆਓ, ਤਾਂ ਹੀ ਸੁਧਾਰ ਹੋਊਗਾ ਤੁਹਾਡੇ। ਤੁਸੀਂ ਜੋ ਕਹਿੰਦੇ ਹੋ ਨਾ ਜਨਤਾ ਕਹਿੰਦੀ ਹੈ, ਜਨਤਾ ਨੂੰ ਇਹ ਅਪੀਲ ਕਰਾਂਗੇ ਕਿ ਤੁਸੀਂ ਸੋਚ ਸਮਝ ਕੇ ਵੋਟ ਪਾਇਓ, ਛੋਟੀ ਛੋਟੀ ਚੀਜ਼ਾਂ 'ਚ ਆਪਣੀ ਵੋਟ ਵੇਚ ਨਾ ਦਿਓ।
ਉਹ ਤਾਂ ਕਹਿੰਦੇ ਕਿ ਮੈਨੂੰ ਬਦਨਾਮ ਕਰਨ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੇਰਾ ਸਿਰਫ ਨਾਂ ਖਰਾਬ ਕਰਨਾ ਹੈ ਇਹਨਾਂ ਨੇ।
ਚੰਨੀ ਸਾਹਿਬ ਨੂੰ ਪੁੱਛ ਲਿਓ ਕਿ ਉਹਦਾ ਤੁਹਾ- ਤੁਸੀਂ ਇਕੱਲੇ ਤਾਂ ਕੈਂਡੀਡੇਟ ਹੋ ਨਹੀਂ ਕਿ ਤੁਹਾਨੂੰ ਬਦਨਾਮ ਕਰਨਾ ਹੈ, ਔਰ ਵੀ ਤਾਂ ਉਮੀਦਵਾਰ ਹੈਗੇ ਆ, ਉਹਨਾਂ ਤੇ ਕਿਉਂ ਨਹੀਂ ਕੋਈ ਗੱਲਾਂ ਨਿਕਲੀਆਂ? ਜਿਹੜੀ ਗੱਲ ਤੁਹਾਡੇ ਉੱਤੇ ਹੈ ਕਿ ਤੁਸੀਂ ਕੀਤੀ ਹੈ ਤਾਂ ਹੀ ਨਿਕਲ ਰਹੀ ਹੈ, ਤੇ ਬਦਨਾਮ ਨਹੀਂ, ਤੁਸੀਂ ਕੀਤੀ ਹੈ ਗੱਲਾਂ ਔਰ ਵਿਦ ਪ੍ਰੂਫ ਹੈ, ਫੋਟੋਆਂ ਹੈਗੀਆਂ, ਤੁਹਾਡੀ ਕਰਤੂਤਾਂ ਹੈਗੀਆਂ, ਤੁਹਾਨੂੰ ਕਿਉਂ ਬਦਨਾਮ ਕਰਾਂਗੇ?
ਤੇ ਇਹਦੀ ਸਫਾਈ ਸਪਸ਼ਟੀਕਰਨ ਕਰੋ, ਤੁਹਾਡੇ ਤੋਂ ਜਿਹੜੇ ਪਰਚੇ ਉਰਚੇ ਹੋਏ ਆ ਉਹਨਾਂ ਨੂੰ ਸਪਸ਼ਟ ਕਰੋ।
ਹੂੰ
ਇਹ ਬਦਨਾਮੀ ਨਹੀਂ ਹੈ, ਇਹ ਇਹਨਾਂ ਨੇ ਤੁਹਾਨੂੰ ਸਟੇਟਮੈਂਟ ਏਦਾਂ ਹੀ ਦੇਣੀ ਹੈ ਨਾ।
ਅੱਛਾ, BJP ਦੇ ਵੱਲੋਂ ਵੀ ਹੁਣ ਹਰ ਹੀਲਾ ਅਖਤਿਆਰ ਕੀਤਾ ਜਾ ਰਿਹਾ, ਸੁਸ਼ੀਲ ਕੁਮਾਰ ਰਿੰਕੂ ਲੱਗੇ ਹੋਏ ਨੇ ਪ੍ਰਚਾਰ ਕਰਨ ਨੂੰ ਲੈ ਕੇ। ਤੁਸੀਂ BJP ਤੋਂ ਆਏ ਹੋ, ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਕੀ ਵਿਚਾਰ ਨੇ ਹੁਣ ਦੇ ਹਾਲਾਤਾਂ ਤੇ?
नहीं, प्रचार मैं मैं कल परसों वीडियो रिंकू रिंकू जी की वीडियो देख रही थी।
ਹੂੰ
वो कहते हैं एक जगह हम्म, अपनी रील डाली, शायद पेज पे डाली थी, कहते हैं कि कूड़ा इतना इकट्ठा हुआ पड़ा है, गाड़ियां नहीं आ रही हैं।
ਹੂੰ
फिर कल परसों एक और वीडियो आई जिसमें वो फोन कर रहे हैं कि ये इतने लोग हैं, इनको राशन नहीं मिल रहा, समथिंग समथिंग ऐसे।
ਹੂੰ
मैं रिंकू साहब को पूछना चाहती हूँ कि फॉर्मर एमपी साहब जी, जब आप एमपी थे तब आपने ऐसे काम क्यों नहीं किए?
ਹੂੰ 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 ਹੂੰ
वोट लेने के लिए आप लोगों को बेवकूफ बना रहे हैं, कब तक बेवकूफ बनाएंगे, कब तक?
ਹੂੰ
अगर आप सच में देखो, मैं एक समाज सेविका जब थी पार्टी में, मैं एक प्रधान थी, कितनी की पावर होती है एमपी से, एमपी की पावर एमपी की है, तभी कह रहे थे कि वो काम करने को नहीं दिया गया।
ਹੂੰ
एक एमपी थे और पार्टी से आए थे, कहते काम करने नहीं दे रहे थे मुझे। अब आप कुछ भी नहीं तो आपको काम करने दिया जा रहा है, आप कैसे काम हो रहे हैं आपके? और फोन पे क्या बोलते हैं कि मैं एमपी बोल रहा हूँ।
ਹੂੰ
आप तो फॉर्मर एमपी हैं, आप एमपी कैसे बोल सकते हैं अपने आप को?
ਅਜੇ ਅਜੇ ਵੀ ਕਹਿੰਦੇ ਐਮਪੀ ਬੋਲਦਾ ਮੈਂ।
या तो वो पुरानी वीडियो हो सकती है जो अब वायरल कर रहे हैं वोट के लिए, क्योंकि पहले तो कह रहे थे मुझे काम करने नहीं दिया, मैंने तो पार्टी छोड़ी है।
ਹੂੰ ਹੂੰ ਨਹੀਂ, ਉਹ ਤਾਂ ਬਿਲਕੁਲ ਇਹੀ ਕਹਿੰਦੇ, ਕਹਿੰਦੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਅਸੀਂ ਜੋ ਕੰਮ ਕਰਨਾ ਚਾਹੁੰਦੇ ਆ ਉਹ ਸਾਨੂੰ ਕਰਨ ਹੀ ਨਹੀਂ ਦਿੱਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ। ਫਿਰ ਤੁਸੀਂ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
मुझे नहीं लगता कि ऐसे कोई प्रेशराइज हो एक एमपी को, मौजूदा एमपी को, जिसके पास पावर इतनी है।
ਔਰ ਸ਼ਾਇਦ ਜਲੰਧਰ ਦੇ ਵਾਸਤੇ ਪਿੱਛੇ ਜੀ ਕਰੋੜਾਂ ਦਾ ਫੰਡ ਵੀ ਦਿੱਤਾ ਗਿਆ ਸੀ ਸਮਾਰਟ ਸਿਟੀ ਬਣਾਉਣ ਨੂੰ, ਉਹ ਵੀ ਰਿੰਕੂ ਜੀ ਨੂੰ ਦਿੱਤਾ ਗਿਆ ਸੀ ਔਰ ਸੀਐਮ ਮਾਨ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ।
मैं वही तो मैं कह रही हूँ ना कि मुझे रिंकू जी की स्टेटमेंट्स ना, ये जनता को थोड़ा जागरूक करना चाहूंगी मैं। एक तरफ रिंकू जी कहते हैं कि मैं एयरपोर्ट के लिए फंड ले आया, एमपी किसके एमपी थे आप? आम आदमी पार्टी के। एक तरफ वो कहते हैं कि मैं रेलवे स्टेशन के लिए फंड ले आया, किसके एमपी थे आप? आम आदमी पार्टी के। वहां आप अपनी वाहवाही कराते हैं और यहाँ पर आप कहते हैं आपको काम नहीं किया करने दे रहे हैं। पहले आप अपनी स्टेटमेंट्स पे खरे उतरिए कि आप बोल क्या रहे हैं। दोनों स्टेटमेंट मैच नहीं करते ना। जनता को कब तक बेवकूफ बनाओगे? आप जैसे हो आप वैसे रहो। अगर आपको जनता पसंद करती है आपको वोट डलेगी। आप ये झूठी चीजें, आजकल जनता भी ना, मैं कहती हूँ चालाक हो चुकी है, समझदार हो चुकी है, वो दिखता है कि सब दिखावा है।
ਨਹੀਂ, ਪਰ ਹੁਣ ਜਿਹੜੇ ਹਾਲਾਤ ਨੇ, ਜੇ ਜਲੰਧਰ ਦੀ ਗੱਲ ਕਰੀਏ ਨਾ, ਇੱਕ ਹਵਾ ਬਣੀ ਹੋਈ ਹੈ, ਕਹਿੰਦੇ ਚਰਨਜੀਤ ਸਿੰਘ ਚੰਨੀ ਆ ਰਹੇ ਨੇ, ਚਰਨਜੀਤ ਸਿੰਘ ਚੰਨੀ ਆਏ ਪਏ ਨੇ, ਉਹੀ ਹਾਲਾਤ ਬਣੇ ਹੋਏ। ਤੁ- ਤੁਹਾਨੂੰ ਕੀ ਲੱਗਦਾ ਕਿ ਆ ਰਹੇ ਚਰਨਜੀਤ ਸਿੰਘ ਚੰਨੀ?
ऐसे तो नारा चार सौ पार का भी लग रहा है।
ਹੂੰ
हवा कौन बनाता है? इनके खुद के लोग, ठीक है।
ਹੂੰ ਹੂੰ
तो मुझे तो कहीं भी हवा नहीं नजर आ रही है ऐसी।
ਨਹੀਂ ਆ ਰਹੀ
ना, मुझे तो कोई नहीं, बल्कि बल्कि जब से केपी जी आए हैं, मेरे यहीं पर कुछ एम्प्लॉयज हैं, मुझे मुबारकबाद देके गए आके, जो कहते हैं कि मैडम बहुत अच्छा है कि आप केपी जी को ले आए, बहुत अच्छा लीडर है, जीत सकते हैं।
ਅੱਛਾ। ਹੂੰ ਹੂੰ
तो मैं इसको कहूंगी, पर मुझे आज तक किसी ने नहीं बोला कि चन्नी जीत सकता है।
ਹੂੰ
अब ये हवा कौन बना रहा है पता नहीं कहाँ से बन रही है, मुझे तो सुनाई नहीं दिया कि ये हवा है।
ਹੂੰ।
ਅੱਛਾ, ਬਿਲਕੁਲ। ਹੁਣ ਜੋ ਹਾਲਾਤ ਨੇ, ਜੇ ਸਿਆਸੀ ਗਲਿਆਰਿਆਂ ਦੇ ਵਿੱਚ ਹੀ ਦੇਖੀਏ ਤਾਂ ਫਿਲਹਾਲ ਮਹਿੰਦਰ ਕੇਪੀ ਦੇ ਆਉਣ ਨਾਲ ਬਦਲ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਮਹਿੰਦਰ ਕੇਪੀ ਸਹੀ ਸਾਬਤ ਹੋ ਸਕਦੇ ਨੇ? ਤੁਹਾਨੂੰ ਐ ਲੱਗਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉੱਪਰ ਪਹੁੰਚਾ ਸਕਦੇ ਨੇ?
जी ज़रूर, मेहनती लीडर और ग्राउंड से जुड़े हुए हैं, क्योंकि मैं उनसे अभी तक दो से तीन बार मिली हूँ और बहुत सिंपल मैंने देखा, मतलब एक एमपी कैंडिडेट, मैं इससे पहले भी मिली हूँ कई एमपी कैंडिडेट से, तो उनसे अगर मैं इनको कंपैरिजन करूँ ना और खुद बैठ के प्लान कर रहे हैं कि कैसे काम करना है, क्या करना है, बड़े ज़मीनी स्तर पे जब मैं कहूँ मुझे मिलना है, हमें अपॉइंटमेंट भी मिलती है कि हाँ आप आइए। तो जो इंसान मेहनती होता है ना, तो कहीं ना कहीं उसका आउटपुट तो आता है। ईमानदार है, मेहनती है, तीन बार एमएलए, एक बार एमपी, एक बार प्रधान, एक्सपीरियंस्ड है। मतलब उन्होंने सिर्फ अपने इलेक्शन नहीं लड़े, औरों के भी लड़वाए हैं, तो एक्सपीरियंस तो कहीं ना कहीं काम आता ही है। बहुत अच्छे एक्सपीरियंस हैं और पढ़े लिखे हैं। देखो, जितने भी कैंडिडेट हैं सबसे ज्यादा एजुकेटेड यही है। तो ये सब चीजें अगर हम इस कैलकुलेशन करें ना, तो कहीं ना कहीं यही दिख रहा है कि टक्कर बहुत बराबर की होनी है और जीत भी सकते हैं हम।
ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਨੇ, ਹੁਣੇ ਹੁਣੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਹੋ ਕੇ ਗਏ ਨੇ ਤੇ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ। ਉਹਨਾਂ ਦਾ ਵੀ ਪ੍ਰਚਾਰ ਜੋਰਾਂ ਸ਼ੋਰਾਂ ਦੇ ਉੱਤੇ ਹੈਗਾ। ਹਾਲਾਂਕਿ ਫਿਲਹਾਲ ਟਾਰਗੇਟ ਜਿਹੜੇ ਚੰਨੀ ਬਣਦੇ ਪਏ ਉਹਨਾਂ ਨੇ, ਪਰ ਪਵਨ ਕੁਮਾਰ ਟੀਨੂ ਦੀ ਉਮੀਦਵਾਰੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
पवन कुमार टीनू जी अभी तो मुझे कहीं नजर आ नहीं रहे हैं जोरों शोरों से, ठीक है, ज्वाइनिंग हुई उनकी। पवन कुमार टीनू जी को मैं ये देखती हूँ कि जो अपनी पार्टी का नहीं हुआ, पार्टी ने इतना कुछ दिया उसको, वो जनता का क्या होगा। जो अपनी पार्टी वो फायदा देख के, वो अपने फायदे के लिए, जो इंसान फायदे के लिए पार्टी बदल रहा है वो फायदा देख के कुछ भी कर सकता है, वो जनता का भी कभी नहीं हो सकता। मैं इतना बयान देना चाहूंगी। और
ਤਾਂ ਹੀ ਤਾਂ ਹੀ ਉਹਨਾਂ ਨੂੰ ਤਾਂ ਹੀ ਉਹਨਾਂ ਨੂੰ ਦਲ ਬਦਲੂ ਕਹੀ ਜਾਂਦੇ ਲੋਕ।
दल बदलू है तो कहना ही कहना दल बदलू, दल बदलू कही है यहाँ पे, अपने फायदे के लिए दल बदले हैं जिन्होंने जिन्होंने टिकट के साथ दल बदले हैं।
ਤੁਹਾਨੂੰ ਨਹੀਂ ਕਿਹਾ ਦਲ ਬਦਲੂ?
ਅਗਰ ਮੈਨੂੰ ਵੀ ਟਿਕਟ ਮਿਲ ਜਾਂਦੀ ਤਾਂ ਸ਼ਾਇਦ ਮੈਨੂੰ ਵੀ ਕਹਿਣਾ ਸੀ, ਪਰ ਮੈਂ ਟਿਕਟ ਕਰਕੇ ਨਹੀਂ ਆਈ ਸੀ। ਇਹ ਸਭ ਨੂੰ ਪਤਾ ਸੀ ਮੈਂ ਟਿਕਟ ਕਰਕੇ ਨਹੀਂ ਆਈ ਸੀ। ਚਲੋ ਜਨਤਾ ਚਾਹੁੰਦੀ ਸੀ ਜਾਂ ਜਨਤਾ ਦਾ ਪਿਆਰ ਤੁਹਾਡੇ ਵੱਲੋਂ ਮੈਨੂੰ ਪਤਾ ਲੱਗਿਆ ਕਿ ਚਲੋ ਆਪਾਂ ਉਮੀਦਵਾਰੀ, ਜਨਤਾ ਦੇਖੋ ਨੈਚੁਰਲ ਜਿਹੜਾ ਸਮਾਜ ਦੇ ਹਿੱਤ ਲਈ ਕੰਮ ਕਰਦਾ ਹੈ ਨਾ, ਜਨਤਾ ਕਿਤੇ ਨਾ ਕਿਤੇ ਚਾਹੁੰਦੀ ਵੀ ਹੈ ਕਿ ਲੀਡਰ ਇੱਦਾਂ ਦਾ ਹੋਵੇ। ਤਾਂ ਕੋਈ ਗੱਲ ਨਹੀਂ, ਮੈਂ ਜਨਤਾ ਨੂੰ ਇਹੀ ਕਵਾਂਗੀ ਹਜੇ ਸ਼ੁਰੂਆਤ ਹੋਈ ਹੈ, ਜੇ ਤੁਹਾਡੀ ਸੇਵਾ ਦਾ ਮੌਕਾ ਮਿਲਿਆ ਅਸੀਂ ਅੱਗੇ ਇਲੈਕਸ਼ਨ ਲੜਾਂਗੇ ਜ਼ਰੂਰ।
ਅੱਛਾ, ਪਵਨ ਕੁਮਾਰ ਟੀਨੂ ਬਾਰੇ ਤਾਂ ਇਹ ਵੀ ਸਾਫ਼ ਕਹੀ ਜਾਂਦੇ ਨੇ, ਕਹਿੰਦੇ ਕਿ ਇਹਨਾਂ ਦੇ ਨਾਲ ਤਾਂ ਆਪਣੀ ਪਾਰਟੀ ਦੇ ਕੋਈ ਚਾਰ ਕਾਉਂਸਲਰ ਨਹੀਂ ਆਏ ਜਿਹੜੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਇੱਧਰ ਸ਼ਾਮਿਲ ਹੋਏ ਹੁਣ ਆਮ ਆਦਮੀ ਪਾਰਟੀ ਦੇ ਵਿੱਚ। ਇਹ ਕਿੱਦਾਂ ਦਾ ਬਦਲਾ ਆਮ ਆਦਮੀ ਪਾਰਟੀ ਲੈ ਕੇ ਆਈ ਹੈ?
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਉਂਸਲਰਾਂ ਜਾਂ ਕਾਰਜਕਰਤਾਵਾਂ ਨੂੰ ਪਤਾ ਸੀ ਕਿ ਟੀਨੂ ਲਈ ਸਾਡੇ ਜਿਹੜੇ ਪ੍ਰਧਾਨ ਹੈਗੇ ਆ ਬਾਦਲ ਸਾਹਿਬ, ਉਹਨਾਂ ਦੀ ਸੋਚ ਕਿੰਨੀ ਪੋਜ਼ਿਟਿਵ ਸੀ, ਇਹਨੂੰ ਕਿੱਥੋਂ ਤੋਂ ਕਿੱਥੋਂ ਲੈ ਕੇ ਆਏ ਹੋ, ਤੇ ਉਸ ਤੋਂ ਬਾਅਦ ਵੀ ਇਹਨੇ ਦਗਾ ਕੀਤੀ। ਤੇ ਨੈਚੁਰਲ ਹੈ, ਜਿਹੜਾ ਸਹੀ ਜਿਹੜਾ ਸਹੀ ਹੋਊਗਾ ਉਹਨੇ ਵਫਾਦਾਰੀ ਆਪਣੀ ਪਾਰਟੀ ਨਾਲ ਹੀ ਕਰਨੀ ਹੈ।
ਸਹੀ ਕੀਤਾ ਜਾਂ ਗਲਤ ਕੀਤਾ, ਉਹ ਇੱਕ ਵੱਖਰੀ ਗੱਲ ਆ, ਪਰ ਜੇ ਆਪਾਂ ਸਿਰਫ ਇੱਕ ਕੈਂਡੀਡੇਟ ਦੇ ਸਟਰੋਂਗ ਜਾਂ ਨਾ ਸਟਰੋਂਗ ਹੋਣ ਦੇ ਉੱਤੇ ਨਜ਼ਰ ਮਾਰੀਏ, ਪਵਨ ਕੁਮਾਰ ਟੀਨੂ ਇੱਕ ਵਾਰ ਐਮਐਲਏ ਦੀ ਸੀਟ ਜਿੱਤੇ ਹੋਏ ਨੇ, ਹਾਲ ਹੀ ਦੇ ਵਿੱਚ ਕੋਟਲੀ ਸਾਹਿਬ ਨੇ ਉਹਨਾਂ ਨੂੰ ਹਰਾਇਆ ਸੀਗਾ। ਪਰ ਜੇ ਇਹੋ ਜਿਹਾ ਕੰਟੈਸਟੈਂਟ ਆਮ ਆਦਮੀ ਪਾਰਟੀ ਚਾਹੁੰਦਾ ਹੈ ਔਰ ਸੱਤਾਧਾਰੀ ਪਾਰਟੀ ਹੈ, ਜੇ ਜ਼ੋਰ ਲਾ ਵੀ ਦਿੰਦੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਪਵਨ ਕੁਮਾਰ ਟੀਨੂ ਵੀ ਕੁਝ ਰਸੂਖ ਹਾਸਲ ਕਰ ਸਕਦੇ?
ਹਾਂ, ਦੇਖੋ, ਹੋ ਸਕਦੀ ਹੈ ਅਗਰ ਜ਼ੋਰ ਲਾ ਦਿੰਦੀ ਹੈ, ਲੇਕਿਨ ਸਾਰਾ ਕੁਝ ਡਿਪੈਂਡ ਜਨਤਾ ਤੇ ਕਰਦਾ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਹਾਲਾਤ ਹੈਗੇ ਆ, ਪਿੱਛੇ ਅਨਮੋਲ ਗਗਨ ਦੀ ਤੁਸੀਂ ਵੀਡੀਓ ਵੇਖੀ ਹੋਣੀ ਹੈ, ਉੱਥੇ ਕਿੱਦਾਂ ਉਹਨੂੰ ਭਜਾਇਆ ਸਾਰਿਆਂ ਨੇ, ਉਹ ਹਾਲਾਤ ਇੱਥੇ ਵੀ ਆ, ਉਹ ਹਾਲਾਤ ਇੱਥੇ ਵੀ ਆ। ਅਸੀਂ ਸਰਵੇ ਕਰਦੇ ਆ ਨਾ, ਉਹ ਜਨਤਾ ਕਹਿੰਦੀ ਹੈ ਜੇ ਪਾਰਟੀ ਵੋਟ ਮੰਗਣ ਆਏ, ਅਸੀਂ ਝਾੜੂ ਨਾਲ ਹੀ ਭਜਾਣਾ ਹੈ, ਝਾੜੂ ਨੂੰ ਅਸੀਂ ਝਾੜੂ ਨਾਲ ਭਜਾਣਾ ਹੈ। ਇਹ ਆਮ ਜਨਤਾ ਦੀ ਬਿਆਨ ਹੈਗੇ ਆ। ਤੇ ਇਹਨਾਂ ਨੇ ਕੰਮ ਜੇ ਕੀਤੇ ਹੁੰਦੇ ਤੇ ਕੈਂਡੀਡੇਟ ਬਦਲਣ ਦੀ ਲੋੜ ਨਹੀਂ ਪੈਣੀ ਸੀ। ਜੇ ਕੰਮ ਕੀਤੇ ਹੁੰਦੇ, ਇਸ ਪਾਰਟੀ ਨੇ ਕੰਮ ਨਹੀਂ ਕੀਤਾ ਕੁਝ ਵੀ, ਢਾਈ ਸਾਲ ਤੋਂ ਉੱਤੇ ਹੋ ਗਿਆ, ਕੰਮ ਨਹੀਂ ਕੀਤਾ। ਇੱਕ ਵੀ ਕੰਮ ਦਿਖਾ ਦੇਣ ਜਿਹੜੇ ਕੀਤੇ ਆ, ਇਹ ਕਰਤਾ, ਉਹ ਕਰਤਾ, ਉਹਦੀ ਓਪਨਿੰਗ ਹੋ ਗਈ, ਉਹਦੀ ਓਪਨਿੰਗ ਹੋ ਗਈ, ਬਣੇ ਬਣਾਏ ਕੰਮਾਂ ਦੀ ਓਪਨਿੰਗ ਜਿਹੜੇ ਪਹਿਲੇ ਸੈਂਕਸ਼ਨ ਹੋਏ ਸੀ ਉਹਨਾਂ ਨੂੰ ਤੁਸੀਂ ਹੁਣ ਓਪਨਿੰਗ ਕਰੀ ਜਾ ਰਹੇ ਹੋ, ਤੇ ਉਹ ਨਹੀਂ ਹੈ। ਤੁਸੀਂ ਸਿੰਪਲ ਮੈਂ ਗੱਲ ਕਹਿੰਦੀ ਹਾਂ, ਕੂੜਾ ਇੰਨਾ ਹੈ, ਪਾਣੀ ਗੰਦਾ, ਨਾਲੀ ਗੰਦੀ, ਪਾਣੀ ਬਾਹਰ ਆ ਰਿਹਾ ਹੈ, ਮੱਛਰ, ਬਿਮਾਰੀਆਂ, ਕੌਣ ਹਰਾਸ ਹੋ ਰਿਹਾ ਹੈ? ਆਮ ਜਨਤਾ, ਮਿਡਲ ਕਲਾਸ ਫੈਮਿਲੀ। ਜਿਹੜੇ ਵੱਡੇ ਵੱਡੇ ਘਰਾਂ 'ਚ ਰਹਿੰਦੇ, ਕੋਠੀਆਂ 'ਚ ਰਹਿੰਦੇ, ਹਾਈ ਸੁਸਾਇਟੀ 'ਚ ਰਹਿੰਦੇ ਆ, ਉੱਥੇ ਤਾਂ ਸਾਰਾ ਕੁਝ ਸਫਾਈ ਹੈ, ਉੱਥੇ ਸਰਕਾਰ ਕੁਝ ਕਰੇ ਨਾ ਕਰੇ, ਸੁਸਾਇਟੀਆਂ ਕਰ ਲੈਂਦੀਆਂ ਆਪਸ 'ਚ ਮਿਲ ਕੇ। ਲੇਕਿਨ ਜਿਹੜਾ ਤੁਹਾਡਾ ਵੋਟਰ, ਮੇਨ ਵੋਟਰ ਆ, ਉਹ ਕਿੱਥੇ ਰਹਿੰਦਾ ਹੈ? ਮੁਹੱਲਿਆਂ 'ਚ, ਠੀਕ ਹੈ, ਉੱਥੇ ਬਸਤੀਆਂ 'ਚ, ਉੱਥੇ ਹਾਲਾਤ ਜਾ ਕੇ ਦੇਖੋ। ਜਿਹੜਾ ਬੰਦਾ ਦਸ ਹਜ਼ਾਰ ਰੁਪਏ ਕਮਾ ਰਿਹਾ ਹੈ, ਉਹ ਦਸ ਹਜ਼ਾਰ 'ਚ ਪੰਜ ਹਜ਼ਾਰ ਦੀ ਹਰ ਮਹੀਨੇ ਦਵਾਈ ਲੈ ਕੇ, ਕਿਉਂ ਦਵਾਈ ਲੈ ਕੇ ਆ ਰਿਹਾ ਹੈ? ਗੰਦਾ ਪਾਣੀ ਪੀ ਕੇ ਬਿਮਾਰ ਹੋ ਰਿਹਾ ਹੈ। ਜਿੱਥੇ ਕੂੜਾ ਕਰਕਟ ਹੈ, ਮੱਛਰ ਇਕੱਠੇ ਹੋ ਰਹੇ ਆ, ਉਹ ਮੱਛਰ ਖਾ ਰਹੇ ਆ, ਉਹਨੂੰ ਕੱਟ ਰਹੇ ਆ, ਤਾਂ ਬਿਮਾਰ ਹੋ ਰਿਹਾ। ਤੇ ਸਰਕਾਰ ਕਿਹਦੇ ਲਈ ਸੋਚ ਰਹੀ ਹੈ? ਜਿਹਦੇ ਲਈ ਸੋਚਣਾ ਚਾਹੀਦਾ ਉਹਦੇ ਲਈ ਸੋਚ ਹੀ ਰਹੀ। ਰਹੀ ਬਿਜਲੀ ਬਿੱਲ ਦਾ, ਇਹ ਕਹਿੰਦੇ ਫ੍ਰੀ ਫ੍ਰੀ ਫ੍ਰੀ, ਉਹ ਕਿੰਨੇ ਕੇ ਪਰਸੈਂਟ ਦੇ ਰਹੇ ਆ ਫ੍ਰੀ? ਜਿੰਨੀ ਤੁਸੀਂ ਬਿਜਲੀ ਫ੍ਰੀ ਦੇ ਰਹੇ ਹੋ ਨਾ, ਉਸ ਤੋਂ ਜ਼ਿਆਦਾ ਬੰਦਾ ਬਿਮਾਰ ਹੋ ਰਿਹਾ। ਤੁਸੀਂ ਬਿਜਲੀ ਫ੍ਰੀ ਨਾ ਦੇ ਕੇ ਨਾ ਜਲੰਧਰ ਦੀ ਸਫਾਈਆਂ ਕਰਵਾਓ, ਸੜਕਾਂ ਬਣਵਾਓ, ਤਾਂ ਕਿ ਐਕਸੀਡੈਂਟ ਨਾ ਹੋਣ। ਤੇ
ਅੱਛਾ ਹੂੰ ਅੱਛਾ ਅੰਤ ਦੇ ਵਿੱਚ ਹੁਣ ਮੈਂ ਆਹੀ ਪੁੱਛਾਂਗਾ ਕਿ ਤੁਹਾਨੂੰ ਲੱਗਦਾ ਕਿ ਇਹਨਾਂ ਚੋਣਾਂ ਦੇ ਵਿੱਚ, ਇਹਨਾਂ ਇਲੈਕਸ਼ਨਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਕੱਦ ਵਧੇਗਾ, ਇਲੈਕਸ਼ਨਸ ਵਿੱਚ ਵੋਟ ਵਧੇਗਾ?
ਜ਼ਰੂਰ ਵਧੂਗਾ, ਕਿਉਂਕਿ ਅਸੀਂ ਕੰਮ ਕਰ ਰਹੇ ਹਾਂ ਔਰ ਹੁਣ ਕਿਤੇ ਨਾ ਕਿਤੇ ਜਨਤਾ ਨੂੰ ਪਤਾ ਲੱਗ ਗਿਆ ਹੈ ਕਿ ਇਹੀ ਜਿਹੜੀ ਪਾਰਟੀ ਹੈ, ਇਸੀ ਪਾਰਟੀ ਨੇ ਅੱਗੇ ਵਧਾਉਣਾ ਹੈ ਪੰਜਾਬ ਨੂੰ, ਕਿਉਂਕਿ ਜਦੋਂ ਇਹ ਪਾਰਟੀ ਸੀ ਉਦੋਂ ਡਿਵੈਲਪਮੈਂਟ ਹੋਈ ਸੀ, ਪੰਜਾਬ ਦੇ ਹਾਲਾਤ ਇਦਾਂ ਦੇ ਨਹੀਂ ਸੀ, ਬਿਲਕੁਲ ਨਹੀਂ ਸੀ। ਭਾਵੇਂ ਅਸੀਂ ਗਠਬੰਧਨ 'ਚ ਆਏ ਹੋਣ, ਭਾਵੇਂ ਇੱਥੇ ਸ਼ਹਿਰ 'ਚ ਦੋ ਐਮਐਲਏ BJP ਦੇ ਰਹੇ ਹੋਣ, ਪਰ ਸੀਐਮ ਸ਼੍ਰੋਮਣੀ ਅਕਾਲੀ ਦਲ ਦਾ ਸੀ, ਸਾਡੀ ਪਾਰਟੀ ਦਾ ਸੀ।
ਸੀਐਮ ਵਧੀਆ ਸੀ। ਦੇਖੋ, ਹੁਣ ਸੀਐਮ ਭਗਵੰਤ ਮਾਨ ਬੈਠੇ ਹੈ ਤੇ ਹੈਨਰੀ ਇੰਨਾ ਪੁਰਾਣਾ ਹੈਗਾ, ਹੈ ਨਾ? ਹੈਨਰੀ ਸਾਹਿਬ ਹੈਗੇ ਐਮਐਲਏ, ਹੁਣ ਕਿਉਂ ਨਹੀਂ ਕੰਮ ਕਰ ਪਾ ਰਹੇ? ਕਿਉਂਕਿ ਸੀਐਮ ਕਰਨ ਨਹੀਂ ਦੇ ਰਿਹਾ। ਲੇਕਿਨ ਸਾਡੇ ਜਿਹੜੇ ਮੈਂ ਕਵਾਂਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੀ, ਉਹ ਪੰਜਾਬ ਦੇ ਹਿੱਤ ਲਈ ਸੋਚਦੇ ਆਏ ਸੀ, ਹਿੱਤ ਲਈ ਅੱਗੇ। ਉੱਦਾਂ ਹੀ ਆਪਣੇ ਸੁਖਬੀਰ ਸਿੰਘ ਬਾਦਲ ਜੀ ਵੀ ਉੱਦਾਂ ਹੀ ਪੰਜਾਬ ਦੇ ਹਿੱਤ ਲਈ ਅਸੀਂ ਲੜਾਈ ਲੜ ਰਹੇ ਆ ਤੇ ਪੰਜਾਬ ਲਈ ਲੜਨਾ ਹੈ, ਕਿਉਂਕਿ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਹੋ ਗਏ ਆ। ਹੁਣ ਪੰਜਾਬ ਨੂੰ ਬਚਾਉਣ ਦੀ ਲੋੜ ਆ।
ਬਿਲਕੁਲ, ਫਿਲਹਾਲ ਇਹ ਹਾਲਾਤ ਨੇ। ਆਉਂਦੇ ਸਮੇਂ ਦੇ ਵਿੱਚ ਹੋਰ ਕੀ ਸਮੀਕਰਨ ਬਣਦੇ ਨੇ, ਕਿਉਂਕਿ ਲੋਕ ਸਭਾ ਚੋਣਾਂ ਐਨ ਸਿਰ ਤੇ ਨੇ ਇਸ ਵੇਲੇ। ਜੋ ਕੁਝ ਵੀ ਹੋਵੇਗਾ ਉਹ ਸਾਰਿਆਂ ਦੇ ਸਾਹਮਣੇ ਸ਼ਾਇਦ ਸਮੇਂ ਤੋਂ ਪਹਿਲਾਂ ਹੀ ਆ ਜਾਵੇ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ, ਜਲੰਧਰ ਸੀਟ ਨੂੰ ਲੈ ਕੇ ਖਾਸ ਕਰਕੇ ਕੀ ਕੁਝ ਬਦਲਦਾ, ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.